ਸਤਿ ਸ਼੍ਰੀ ਅਕਾਲ ਜੀ, Smart Start ਚੈਨਲ ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ, ਆਪਾਂ ਗੱਲ ਕਰਨ ਜਾ ਰਹੇ ਹਾਂ ਦਿੱਲੀ ਡਿਵੈਲਪਮੈਂਟ ਅਥਾਰਟੀ ਰਿਕਰੂਟਮੈਂਟ ਸੈੱਲ ਦੇ ਰਾਹੀਂ ਜਿਹੜੀਆਂ ਭਰਤੀਆਂ ਕੀਤੀਆਂ ਜਾਣੀਆਂ ਨੇ, ਜਿਸ ਦੇ ਵਿੱਚ ਲਗਭਗ ਸਤਾਰਾਂ ਸੌ ਦੇ ਕਰੀਬ ਜਿਹੜੀ ਭਰਤੀ ਦੇਖਣ ਨੂੰ ਮਿਲੇਗੀ। ਸਾਰਾ ਕੁਝ ਇਸ ਵੀਡੀਓ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਜੇਕਰ ਫਿਰ ਵੀ ਕੁਝ ਤੁਹਾਡੇ ਕੰਮ ਦੀ ਚੀਜ਼ ਇਸ ਵੀਡੀਓ ਦੇ ਵਿੱਚ ਨਹੀਂ ਆਉਂਦੀ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਪੁੱਛ ਸਕਦੇ ਹੋ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਗੱਲ ਕਰੀਏ ਆਪਾਂ ਪੋਸਟਾਂ ਦੀ ਤਾਂ ਦਿੱਲੀ ਡਿਵੈਲਪਮੈਂਟ ਅਥਾਰਟੀ ਰਿਕਰੂਟਮੈਂਟ ਸੈੱਲ ਦੁਆਰਾ ਜਿਹੜੀ ਭਰਤੀ ਕੀਤੀ ਜਾਣੀ ਹੈ, ਜਿਹੜੀ ਭਰਤੀ ਨੰਬਰ ਹੈ ਉਹ ਹੈ ਨੌਂ, ਜਿਹੜਾ ਹੈਗਾ ਇਸ਼ਤਿਹਾਰ ਨੰਬਰ ਦੋ ਹਜ਼ਾਰ ਪੱਚੀ ਦਾ, ਠੀਕ ਹੈ ਜੀ। ਇਹਦੇ ਵਿੱਚ ਜਿਹੜੀ ਵੈਬਸਾਈਟ ਆ ਤੁਹਾਡੀ, ਲਿੰਕ ਹੋਵੇਗਾ ਤੁਹਾਡਾ ਆਨਲਾਈਨ ਅਪਲਾਈ ਕਰਨ ਦਾ, ਉਹ ਤੁਹਾਡਾ ਹੋਵੇਗਾ ਛੇ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਜਿਹੜਾ ਲਿੰਕ ਆ ਐਕਟੀਵੇਟ ਹੋ ਜਾਏਗਾ। ਤੇ ਜਿਹੜੀ ਤੁਹਾਡੀ ਜਿਹੜੀ ਆਨਲਾਈਨ ਐਪਲੀਕੇਸ਼ਨ ਤੇ ਪੇਮੈਂਟ ਫੀਸ ਦੀ ਜਿਹੜੀ ਲਾਸਟ ਡੇਟ ਹੈ, ਉਹ ਤੁਹਾਡੀ ਹੈ ਪੰਜ ਗਿਆਰਾਂ ਦੋ ਹਜ਼ਾਰ ਪੱਚੀ, ਯਾਨੀ ਕਿ ਪੰਜ ਨਵੰਬਰ ਦੋ ਹਜ਼ਾਰ ਪੱਚੀ। ਇਹ ਇਹਨਾਂ ਨੇ ਪਹਿਲਾਂ ਹੀ ਅਵੇਅਰ ਕਰ ਦਿੱਤਾ ਹੈ ਕਿ ਆਉਣ ਵਾਲੀਆਂ ਭਰਤੀਆਂ ਦੇ ਨਾਲ ਸੰਬੰਧਿਤ ਜਿਹੜੀ ਜਾਣਕਾਰੀ ਹੈ ਉਹ ਸ਼ਾਰਟ ਨੋਟਿਸ ਦੇ ਵਿੱਚ ਤੁਹਾਨੂੰ ਜ਼ਿਆਦਾ ਉਭਾਰ ਕੇ ਦਿੱਤੀ ਹੈ, ਜਿਸ ਦੇ ਵਿੱਚ ਤੁਹਾਨੂੰ ਬਹੁਤੀ ਡਿਟੇਲ ਦੇਖਣ ਨੂੰ ਮਿਲ ਜਾਏਗੀ। ਜਿਸ ਦੇ ਨਾਲ ਗੱਲ ਕਰੀਏ ਤਾਂ ਇਸ ਦੇ ਵਿੱਚ ਜਿਹੜੀਆਂ ਗਰੇ ਗਰੁੱਪ ਏ ਦੀਆਂ ਪੋਸਟਾਂ ਵੀ ਹਨ, ਗਰੁੱਪ ਬੀ ਦੀਆਂ ਵੀ ਹਨ, ਗਰੁੱਪ ਸੀ ਦੀਆਂ ਵੀ ਹਨ, ਤਾਂ ਤਿੰਨੇ ਹੀ ਜਿਹੜੇ ਕੈਟਾਗਰੀ ਆ ਉਹ ਕਵਰ ਕਰ ਰਹੀ ਹੈ ਇਹ ਪੋਸਟ। ਸਭ ਤੋਂ ਪਹਿਲਾਂ ਗੱਲ ਕਰੀਏ ਏ ਗਰੁੱਪ ਦੀਆਂ ਭਰਤੀਆਂ ਤਾਂ ਉਸ ਦੇ ਵਿੱਚ Deputy Director, Deputy Director Public Relation, ਉਸ ਤੋਂ ਬਾਅਦ ਪਲੈਨਿੰਗ 'ਚ, ਫਿਰ ਪਲੈਨਿੰਗ 'ਚ ਅਸਿਸਟੈਂਟ ਡਾਇਰੈਕਟਰ ਦੀਆਂ, ਫਿਰ ਆਰਕੀਟੈਕਟ 'ਚ ਨੇ, ਫਿਰ ਅਸਿਸਟੈਂਟ ਡਾਇਰੈਕਟਰ ਦੀਆਂ ਲੈਂਡਸਕੇਪ ਦੇ ਵਿੱਚ ਨੇ ਤੇ ਅਸਿਸਟੈਂਟ ਡਾਇਰੈਕਟਰ ਦੀਆਂ ਸਿਸਟਮ ਦੇ ਵਿੱਚ ਨੇ, ਅਸਿਸਟੈਂਟ ਐਗਜ਼ੀਕਿਊਟਿਵ ਦੀਆਂ ਇੰਜੀਨੀਅਰਿੰਗ ਸਿਵਲ ਦੇ ਵਿੱਚ ਨੇ ਤੇ ਨਾਲ ਹੀ ਇਲੈਕਟ੍ਰੀਕਲ ਦੇ ਵਿੱਚ ਨੇ, ਫਿਰ ਮਿਨਿਸਟਰੀਅਲ ਦੇ ਵਿੱਚ ਵੀ ਨੇ। ਲੀਗਲ ਅਸਿਸਟੈਂਟ ਦੀ ਭਰਤੀ ਹੈ ਬੀ ਗਰੁੱਪ ਦੀ। ਇਹ ਸਾਰੀਆਂ ਹੁਣ ਬੀ ਗਰੁੱਪ ਦੀਆਂ ਮੈਂ ਦੁਹਰਾਊਂਗਾ। ਤਾਂ ਪਲੈਨਿੰਗ ਅਸਿਸਟੈਂਟ ਹੈ, ਆਰਕੀਟੈਕਚਰਲ ਅਸਿਸਟੈਂਟ ਹੈ, ਪ੍ਰੋਗਰਾਮਰ ਹੈ, ਫਿਰ ਜੂਨੀਅਰ ਇੰਜੀਨੀਅਰ ਹੈ, ਫਿਰ ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਮੈਂ ਜਿਹੜਾ ਹੈਗਾ ਮਕੈਨੀਕਲ ਦੇ ਵਿੱਚ ਹੈ, ਸੈਕਸ਼ਨਲ ਆਫੀਸਰ ਦੀਆਂ ਪੋਸਟਾਂ ਨੇ, ਨਾਇਬ ਤਹਿਸੀਲਦਾਰ ਦੀਆਂ ਪੋਸਟਾਂ ਨੇ, ਠੀਕ ਹੈ ਜੀ, ਜੂਨੀਅਰ ਟਰਾਂਸਲੇਟਰ ਦੀਆਂ ਪੋਸਟਾਂ ਨੇ, ਫਿਰ ਅਸਿਸਟੈਂਟ ਸਿਕਿਉਰਿਟੀ ਆਫੀਸਰ ਦੀਆਂ ਨੇ। ਫਿਰ ਗਰੁੱਪ ਸੀ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਦੇਖਣ ਨੂੰ ਮਿਲ ਜਾਣਗੀਆਂ ਸੁਪਰ ਜਿਹੜੀਆਂ ਸਰਵੇਅਰ ਦੀਆਂ ਪੋਸਟਾਂ ਨੇ, ਫਿਰ ਸਟੈਨੋਗ੍ਰਾਫਰ ਗ੍ਰੇਡ ਡੀ ਦੀਆਂ ਪੋਸਟਾਂ ਨੇ, ਪਟਵਾਰੀ ਦੀਆਂ ਪੋਸਟਾਂ ਨੇ, ਜੂਨੀਅਰ ਸੈਕਟਰੀਏਟ ਜਿਹੜਾ ਅਸਿਸਟੈਂਟ ਦੀ ਪੋਸਟ ਹੈ, ਫਿਰ ਮਾਲੀ ਦੀ ਪੋਸਟ ਹੈ ਤੇ ਨਾਲ ਹੀ ਜਿਹੜੀਆਂ ਐਮ ਟੀ ਐਸ, ਮਤਲਬ multi tasking staff non ministerial ਦੇ ਵਿੱਚ ਨੇ। ਇਹ ਸਾਰੀਆਂ ਪੋਸਟਾਂ ਦੇਖਣ ਨੂੰ ਮਿਲਣਗੀਆਂ। ਹਾਲਾਂਕਿ ਗਰੁੱਪ ਏ ਦੇ ਵਿੱਚ ਜਿਹੜੀਆਂ ਪੋਸਟਾਂ ਨੇ ਉਹਨਾਂ ਦੀ ਜਿਹੜੀ ਨੰਬਰ ਆਫ ਵੈਕੈਂਸੀ ਉਹ ਬਹੁਤ ਘੱਟ ਹੈ, ਲਗਭਗ ਇੱਕ ਦੇ ਅਰਾਊਂਡ ਜਿਹੜੀ ਹੈਗੀ ਹੈ, ਇੱਕ ਦੋ ਇਸ ਦੇ ਨੇੜੇ ਤੇੜੇ ਜੀ ਫਿਗਰ ਆਊਟ ਆ ਜਿਹੜੀ ਕਰ ਰਹੀ ਹੈ। ਸਭ ਤੋਂ ਵੱਧ ਜਿਹੜੀ ਗਰੁੱਪ ਏ ਦੇ ਵਿੱਚ ਭਰਤੀ ਹੈ ਉਹ ਹੈ ਜੀ ਅਸਿਸਟੈਂਟ ਐਗਜ਼ੀਕਿਊਟਿਵ ਇੰਜੀਨੀਅਰ ਸਿਵਲ ਦੇ ਵਿੱਚ, ਉਹਦੇ ਦਸ ਪੋਸਟਾਂ ਨੇ।
ਫਿਰ ਜਿਹੜੀ ਕੈਟਾਗਰੀ ਵਾਈਜ਼ ਤੁਸੀਂ ਇਸ ਦੇ ਵਿੱਚ ਆਪਣੇ ਆਪ ਦੇਖ ਸਕਦੇ ਹੋ, ਮੈਂ ਜਿਹੜਾ ਤੁਸੀਂ ਇਸ ਦਾ ਸਕਰੀਨਸ਼ਾਟ ਵੀ ਲੈ ਸਕਦੇ ਹੋ। ਹਾਲਾਂਕਿ ਜੇ ਮੈਂ ਸਾਰਾ ਹੀ ਇਸ ਡਿਟੇਲ ਦੇ ਵਿੱਚ ਦੱਸੂੰਗਾ ਤਾਂ ਵੀਡੀਓ ਬਹੁਤ ਲੰਬੀ ਬਣ ਜਾਏਗੀ ਤੇ ਤੁਹਾਡਾ ਟਾਈਮ ਖਰਾਬ ਹੋਵੇਗਾ, ਤਾਂ ਇਸ ਤੋਂ ਵਧੀਆ ਹੈ ਕਿ ਸਕਰੀਨਸ਼ਾਟ ਲੈ ਲਓ। ਸਕਰੀਨਸ਼ਾਟ ਦੇ ਵਿੱਚ ਤੁਸੀਂ ਸਾਰੀ ਡਿਟੇਲ ਆ ਜਿਹੜੀ ਦੇਖ ਸਕਦੇ ਹੋ। ਨਾਲ ਹੀ ਗਰੁੱਪ ਵੀ ਦਿੱਤਾ ਹੋਇਆ ਇਹਨਾਂ ਨੇ, ਫਿਰ ਪੇ ਜਿਹੜੀ ਮੈਟ੍ਰਿਕਸ ਦਿੱਤੀ ਵੀ ਹੈਗੀ according to seventh pay commission, ਫਿਰ ਟੋਟਲ ਵੈਕੈਂਸੀਜ਼ ਆ ਤੇ ਕੈਟਾਗਰੀ ਵਾਈਜ਼ ਵੀ ਜਿਹੜੀਆਂ ਹੈਗੀਆਂ ਜਿਹੜੀਆਂ ਡਿਸਟਰੀਬਿਊਟ ਕੀਤੀਆਂ ਵੀਆਂ ਨੇ। ਨਾਲ ਹੀ ਗਰੁੱਪ ਬੀ ਦੇ ਵਿੱਚ ਗੱਲ ਕਰੀਏ ਤਾਂ ਗਰੁੱਪ ਬੀ ਦੇ ਵਿੱਚ ਜਿਹੜੀ ਸਾਰਿਆਂ ਨਾਲੋਂ ਵੱਧ ਭਰਤੀ ਦੇਖਣ ਨੂੰ ਮਿਲੀ ਹੈ, ਉਹ ਮਿਲੀ ਹੈ ਜੀ ਜਿਹੜੀ ਹੈਗੀ ਹੈਗੀ ਜੂਨੀਅਰ ਇੰਜੀਨੀਅਰ ਸਿਵਲ ਦੇ ਵਿੱਚ ਨੇ, ਇੱਕ ਸੌ ਚਾਰ ਪੋਸਟਾਂ ਨੇ। ਉਸ ਤੋਂ ਘੱਟ ਜੇ ਗੱਲ ਕਰੀਏ ਤਾਂ ਫਿਰ ਹੈਗੀਆਂ ਜੀ ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਮਕੈਨੀਕਲ ਦੇ ਵਿੱਚ ਨੇ। ਨਾਇਬ ਤਹਿਸੀਲਦਾਰ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਸਿਰਫ ਛੇ ਪੋਸਟਾਂ ਨੇ, ਜਿਹਦੇ ਵਿੱਚ ਪੰਜ ਪੋਸਟਾਂ ਜਨਰਲ ਕੈਟਾਗਰੀ ਦੀਆਂ ਨੇ ਤੇ ਇੱਕ ਪੋਸਟ ਆ ਜਿਹੜੀ ਉਹ ਅਦਰ ਬੈਕਵਰਡ ਕਲਾਸਿਸ ਦੇ ਨਾਲ ਸੰਬੰਧਿਤ ਹੈ। ਫਿਰ ਸੀ ਦੀ ਪੋ ਜਿਹੜੀ ਗਰੁੱਪ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਸਭ ਤੋਂ ਜ਼ਿਆਦਾ ਪੋਸਟਾਂ ਜਿਹੜੀਆਂ ਦੇਖਣ ਨੂੰ ਮਿਲੀਆਂ ਨੇ, ਉਹ ਹੈਗੀਆਂ ਜੀ ਮਲਟੀ ਟਾਸਕਿੰਗ ਸਟਾਫ, ਜਿਹਦੇ ਵਿੱਚ ਜ਼ਿਆਦਾਤਰ ਬੱਚੇ ਜਿਹੜੇ ਕਵਰ ਕਰ ਜਾਣਗੇ। ਮਲਟੀ ਟਾਸਕਿੰਗ ਸਟਾਫ ਆ, ਹੋ ਸਕਦਾ ਇਹ ਤੁਹਾਨੂੰ ਦਸਵੀਂ ਜਾਂ ਫਿਰ ਬਾਰ੍ਹਵੀਂ ਦੇ ਬੇਸ 'ਤੇ ਹੀ ਜਿਹੜਾ ਤੁਹਾਨੂੰ ਫੋਰਮ ਆ ਜਿਹੜਾ ਫਿਲ ਕਰਨ ਨੂੰ ਕਿਹਾ ਜਾਵੇ। ਤਾਂ ਇਹ ਜਿਹੜੀ ਪੋਸਟ ਹੁੰਦੀ ਹੈ, ਇਹ ਬਿਲਕੁਲ ਬੇਸਿਕ ਹੁੰਦੀ ਹੈ, ਬੇਸ ਲੈਵਲ ਦੀ ਪੋਸਟ ਹੁੰਦੀ ਹੈ, ਲੈਵਲ ਵਨ ਤੋਂ ਇਹ ਸ਼ੁਰੂ ਹੁੰਦੀ ਹੈ। ਇਸ ਦੇ ਵਿੱਚ ਸੱਤ ਸੌ ਪੰਤਾਲੀ ਵੈਕੈਂਸੀਆਂ ਦੇਖਣ ਨੂੰ ਮਿਲਣਗੀਆਂ, ਜਿਸ ਦੇ ਵਿੱਚ ਤਿੰਨ ਸੌ ਪੋਸਟਾਂ ਦੇ ਅਰਾਊਂਡ ਆ ਜਿਹੜਾ ਦੋ ਸੌ ਅਠਾਨਵੇਂ ਪੋਸਟਾਂ ਜਿਹੜੀਆਂ ਜਨਰਲ ਕੈਟਾਗਰੀ ਦੀਆਂ ਨੇ, ਚੁਰਾਸੀ ਪੋਸਟਾਂ ਈ ਡਬਲਿਊ ਐਸ ਦੀਆਂ ਨੇ, ਇਕਾਨਵੇਂ ਐਸ ਸੀ ਦੀਆਂ ਨੇ, ਤਰੇਹਠ ਐਸ ਟੀ ਦੀਆਂ ਨੇ ਤੇ ਓ ਬੀ ਸੀ ਦੇ ਨਾਲ ਸੰਬੰਧਿਤ ਜਿਹੜੀਆਂ ਪੋਸਟਾਂ ਨੇ ਉਹ ਹਨ ਦੋ ਸੌ ਨੌ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਮਾਲੀ ਦੀਆਂ ਪੋਸਟਾਂ ਵੀ ਨੇ ਤੇ ਮੈਂ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਤੇ ਪਟਵਾਰੀ ਦੀ ਪੋਸਟ ਵੀ ਹੈ ਇਸ ਵਿੱਚ, ਜਿਸ ਦੀਆਂ ਜਿਹੜੀਆਂ ਉਨਾਸੀ ਵੈਕੈਂਸੀਆਂ ਨੇ, ਮਨ ਸਮ ਜਿਹੜਾ ਹੈਗਾ ਅੱਸੀ ਦੇ ਅਰਾਊਂਡ ਜਿਹੜੀਆਂ ਪੋਸਟਾਂ ਪਟਵਾਰੀ ਦੀਆਂ ਵੀ ਨੇ ਦੇਖਣ ਨੂੰ। ਤਾਂ ਇਹ ਸੀਗੀ ਪੋਸਟਾਂ ਦੇ ਨਾਲ ਸੰਬੰਧਿਤ ਜਾਣਕਾਰੀ, ਜਿਹੜੀਆਂ ਇਸ ਦੇ ਵਿੱਚ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਵੀ ਚੁੱਕਿਆ, ਤੇ ਬਾਕੀ ਤੁਸੀਂ ਇਸ ਦਾ ਸਕਰੀਨਸ਼ਾਟ ਲੈ ਸਕਦੇ ਹੋ। ਮੈਂ ਦੋਨੇ ਪੇਜ ਤੁਹਾਨੂੰ ਇੱਥੇ ਤੁਸੀਂ ਪਾਊਜ਼ ਕਰਕੇ ਜਿਹੜਾ ਹੈਗਾ ਗਾ ਸਕਰੀਨਸ਼ਾਟ ਲੈ ਸਕਦੇ ਹੋ, ਡਿਟੇਲ ਜਿਹੜੀ ਸਾਰੀ ਦੇਖ ਸਕਦੇ ਹੋ ਕੈਟਾਗਰੀ ਵਾਈਜ਼। ਉਸ ਤੋਂ ਬਾਅਦ ਤੁਸੀਂ ਅਗਲੇ ਪੇਜ ਦੀ ਵੀ ਲੈ ਸਕਦੇ ਹੋ ਸਕਰੀਨਸ਼ਾਟ ਤੇ ਸਾਰੀ ਡਿਟੇਲ ਹੈ ਜਿਹੜੀ ਦੇਖ ਸਕਦੇ ਹੋ। ਤਾਂ ਇਹ ਜਿਹੜੀਆਂ ਪੋਸਟਾਂ ਨੇ, ਇਹਦੇ ਨਾਲ ਸੰਬੰਧਿਤ ਸਾਰੀ ਜਾਣਕਾਰੀ ਮੈਂ ਦੇ ਦਿੱਤੀ ਹੈ। ਹਾਲਾਂਕਿ ਇਹ ਸ਼ਾਰਟ ਨੋਟਿਸ ਹੈ, ਸ਼ਾਰਟ ਨੋਟਿਸ ਤੋਂ ਬਾਅਦ ਜਿਹੜਾ ਜਦੋਂ ਫਾਰਮ ਤੁਹਾਡੇ ਸ਼ੁਰੂ ਹੋਣੇ ਹੋਣਗੇ, ਉਸ ਤੋਂ ਦੋ ਚਾਰ ਦਿਨ ਪਹਿਲਾਂ ਜਿਹੜਾ ਅਫੀਸ਼ੀਅਲ ਜਿਹੜਾ ਫੁੱਲ ਨੋਟੀਫਿਕੇਸ਼ਨ ਆਵੇਗਾ, ਜਿਸ ਦੇ ਵਿੱਚ ਸਾਰਾ ਐਲੀਜੀਬਿਲਿਟੀ ਕ੍ਰਾਈਟੇਰੀਆ, ਪੇ ਵਗੈਰਾ ਜਿਹੜੀ ਜਿਹੜੀ ਹੁੰਦੀ ਹੈ ਤੁਹਾਡੀ ਪੇ ਦਿੱਤੀ ਜਾਵੇਗੀ ਉਹ, ਫਿਰ ਕੀ ਕੀ ਤੁਹਾਡੇ ਕਿਸੇ ਪੋਸਟ ਦੇ ਵਿੱਚ ਫਿਜ਼ੀਕਲ ਵੀ ਮੰਗਿਆ ਜਾਵੇਗਾ ਜਾਂ ਕੰਪਿਊਟਰ ਟੈਸਟ ਮੰਗਿਆ ਜਾਵੇਗਾ, ਸਾਰਾ ਕੁਝ ਉਸ ਵੀਡੀਓ ਦੇ ਵਿੱਚ ਮੈਂ ਦੱਸ ਦੂੰਗਾ ਜਦੋਂ ਇਸ ਦਾ ਫੁੱਲ ਨੋਟੀਫਿਕੇਸ਼ਨ ਆਵੇਗਾ। ਹਾਲਾਂਕਿ ਇਹ ਜਿਹੜੀ ਵੀਡੀਓ ਆ ਤੁਹਾਨੂੰ ਅਵੇਅਰ ਕਰਨ ਦੇ ਲਈ ਹੈ। ਜੇਕਰ ਤੁਸੀਂ ਵੀ ਦਿੱਲੀ ਡਿਪਾਰਟਮੈਂਟ ਦੇ ਵਿੱਚ ਜੋਬ ਕਰਨ ਦੇ ਚਾਹਵਾਨ ਹੋ ਤਾਂ ਤੁਹਾਡੇ ਲਈ ਇਹ ਵੀਡੀਓ ਹੈ, ਤੇ ਤੁਸੀਂ ਹੁਣੇ ਤੋਂ ਜਿਹੜੀ ਹੈਗੀ ਹੈ, ਤੁਹਾਨੂੰ ਪਤਾ ਹੀ ਹੈ ਕਿ ਮਲਟੀਟਾਸਕਿੰਗ ਤੇ ਪਟਵਾਰੀ ਦਾ ਪੇਪਰ ਦਾ ਲੈਵਲ ਕਿਹੋ ਜਿਹਾ ਹੁੰਦਾ ਹੈ।
ਹਾਲਾਂਕਿ ਸਾਰੇ ਪੇਪਰਾਂ ਦੇ ਵਿੱਚ ਜਿਹੜੇ ਪੈਟਰਨ ਸੇਮ ਹੀ ਹੁੰਦੇ ਨੇ, ਤਾਂ ਉਸ ਦੇ ਅਕੋਰਡਿੰਗ ਤੁਸੀਂ ਤਿਆਰੀ ਕਰ ਸਕਦੇ ਹੋ ਤੇ ਜਦੋਂ ਫੁੱਲ ਨੋਟੀਫਿਕੇਸ਼ਨ ਆਵੇਗਾ, ਉਸ ਤੋਂ ਬਾਅਦ ਵੀ ਲਗਭਗ ਦੋ ਦੋ ਤੋਂ ਤਿੰਨ ਮਹੀਨੇ ਦਾ ਸਮਾਂ ਤੁਹਾਨੂੰ ਦੇਖਣ ਨੂੰ ਮਿਲ ਜਾਵੇਗਾ, ਉਦੋਂ ਤੁਸੀਂ ਸਾਰੀ ਐਡਜਸਟਮੈਂਟ ਕਰ ਸਕੋਗੇ। ਇਹ ਸੀਗੀ ਵੀਡੀਓ ਦਿੱਲੀ ਡਿਪਾਰਟਮੈਂਟ ਦੇ ਵਿੱਚ ਆਉਣ ਵਾਲੀਆਂ ਪੋਸਟਾਂ ਨਾਲ ਸੰਬੰਧਿਤ। ਜੇਕਰ ਹੋਰ ਜਾਣਕਾਰੀ ਜਿਹੜੀ ਟਾਈਮ ਟੂ ਟਾਈਮ ਜਾਣਨਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਕਰਕੇ ਜਾਇਓ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਹੋਰ ਅਪਡੇਟ ਦੇ ਨਾਲ। ਤਦ ਤੱਕ ਲਈ ਜੈ ਹਿੰਦ, ਜੈ ਭਾਰਤ।